ਇੱਕ ਸਾਈਡ ਤੇ ਹੋ ਕੇ ਖਿੱਚ ਲਓ, ਪਿੱਛੇ ਪਬਲਿਕ ਨੂੰ ਬਿਲਕੁਲ ਕੁਝ ਨਹੀਂ ਦਿਖਾਈ ਦੇ ਰਿਹਾ, ਪਬਲਿਕ ਨੂੰ ਪਿੱਛੇ ਕੁਝ ਨਹੀਂ ਦਿਖਾਈ ਰਿਹਾ।
सभी ने मिलकर योगाभ्यास किया और योग के महत्व को समझा। योग एक व्यायाम नहीं।
उस दिन से अशांति जीवन से दूर हो जाती है। योग से न केवल शरीर स्वस्थ होता है, बल्कि मन भी शांत और स्थिर होता है। आप सभी साधकों का इस अब आपके सामने सतीश अग्रवाल जी अपने
मेरा कर्म तू ही जान, क्या बुरा है क्या भला।
रहेगी तेरी आस्था। क्या समय क्या फल है, दोनों में तेरी महानता। तू बसा है उस तरह, मुझे भरम कर जो है तेरे सामने।
ਅ, ਬਿਲਕੁਲ ਜੀ, ਬੜੀ ਖੁਸ਼ੀ ਦੀ ਗੱਲ ਹੈ। ਅ, ਅੱਜ ਅੰਤਰਰਾਸ਼ਟਰੀ ਯੋਗ ਦਿਵਸ ਦੇ ਵਿੱਚ ਬਟਾਲਾ ਵਾਸੀਆਂ ਨੇ ਕਾਫੀ ਯੋਗਦਾਨ ਪਾਇਆ ਔਰ ਮੈਂ ਕਹਿ ਸਕਦਾ ਵੀ ਸਾਡੇ ਜਿਹੜੇ ਦੂਰੋਂ ਅ, ਚੰਡੀਗੜ੍ਹ ਤੋਂ ਵੀ ਜਿਹੜੇ ਆਏ ਨੇ, ਮੈਂ ਇਹਨਾਂ ਦਾ ਵੀ ਅ, ਦਿਲੀ ਧੰਨਵਾਦ ਕਰਦਾ, ਸਾਰੇ ਆਫੀਸਰ ਸਾਹਿਬਾਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇੱਕ ਮੈਸੇਜ ਹੈ, ਸਿਹਤ ਹੈ। ਜੇ ਇਨਸਾਨ ਬਿਮਾਰੀਆਂ ਤੋਂ ਦੂਰ ਹੈ ਤੇ ਉਹਦੀ ਜ਼ਿੰਦਗੀ ਹੈ, ਜ਼ਿੰਦਗੀ ਉਹਦੀ ਸਵਰਗ ਹੈ, ਠੀਕ ਹੈ। ਬਟ ਕਿਤੇ ਨਾ ਕਿਤੇ ਜਿਹੜੇ ਯੋਗਾ ਨਹੀਂ ਕਰਦੇ, ਮੇਰਾ ਉਹਨਾਂ ਨੂੰ ਵੀ ਮੈਸੇਜ ਹੈ ਵੀ ਦੇਖੋ, ਜ਼ਿੰਦਗੀ ਤਦ ਹੀ ਹੈ ਜੇ ਤੁਸੀਂ ਠੀਕ ਹੋ, ਤੁਸੀਂ ਸਿਹਤਮੰਦ ਹੋ। ਜੇ ਯੋਗਾ ਕਰਾਂਗੇ ਤੇ ਮੈਨੂੰ ਇੰਨਾ ਪਤਾ ਵੀ ਅੱਧੀਆਂ ਬਿਮਾਰੀਆਂ ਜਿਹੜੀਆਂ ਉਹ ਬੰਦੇ ਦੀਆਂ ਘਟ ਜਾਂਦੀਆਂ ਨੇ। ਸੋ ਉਹਦੇ ਨਾਲ ਸਰੀਰ ਵੀ ਫਿੱਟ ਰਹਿੰਦਾ ਹੈ। ਸੋ ਮੇਰੇ ਅੱਜ ਕਹਿਣ ਦਾ ਭਾਵ ਇਹ ਹੈ ਵੀ ਯੋਗਾ ਇੱਕ ਜ਼ਿੰਦਗੀ ਦਾ ਹਿੱਸਾ ਹੋਣਾ ਚਾਹੀਦਾ। ਸੋ ਅ, ਰਿਣੀ ਆ ਅ, ਜਿਹੜਾ ਉਪਰਾਲਾ ਜਿਹੜਾ ਹੈ ਬਟਾਲਾ ਵਾਸੀਆਂ ਦੇ ਵੀ ਹਿੱਸੇ ਆਇਆ ਔਰ ਸਾਰੇ ਬਟਾਲਾ ਵਾਸੀ ਜਿਹੜੇ ਨੇ ਸਾਰੇ ਇਕੱਠੇ ਹੋਏ, ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ।
ਸਮਝਦੇ ਹੋ ਯੋਗਾ ਕਰਨਾ ਕਿੰਨਾ ਕੁ ਜ਼ਰੂਰੀ ਆ ਸਰੀਰ ਸਿੱਧੇ ਹੋਵੋ।
ਭਾਰਤੀ ਯੋਗ ਸੰਸਥਾਨ ਵੱਲੋਂ ਮੈਂ ਜ਼ਿਲ੍ਹਾ ਪ੍ਰਮੁੱਖ ਨਵੀਨ ਸਾਰਿਆਂ ਦਾ ਇੱਕ ਜਿੱਥੇ ਸਵਾਗਤ ਕਰਦਾ ਵਾਂ, ਉੱਥੇ ਇੱਕ ਆਵਾਹਨ ਵੀ ਕਰਦਾ ਵਾਂ ਕਿ ਸਾਰੇ ਯੋਗ ਜਿਹੜਾ ਵਾ ਇੱਕ ਦਿਨ ਦਾ ਕੰਮ ਨਹੀਂ ਹੈਗਾ। ਯੋਗ ਪ੍ਰਤੀਦਿਨ ਯੋਗ ਹੈ, ਇੱਕ ਦਿਨ ਯੋਗ ਨਹੀਂ ਹੈ, ਯੋਗ ਪ੍ਰਤੀਦਿਨ ਯੋਗ ਹੈ। तो एक स्वस्थ व्यक्ति ही अपने परिवार को, अपने शहर को, अपने समाज को और अपने देश को आगे ले जा सकता है। इसके लिए हमें नित्य योग करना चाहिए। हमारे प्रधानमंत्री जी का और हमारे जो प्रदेश के मुख्यमंत्री जी है, वो दोनों ही इस कार्य में हमारा खूब सहयोग दे रहे हैं, हमें मोटिवेट कर रहे हैं। देखिए, और भी बहुत सी चीज़ें हैं शरीर को स्वस्थ रखने के लिए, योग ही क्यों? योग केवल शरीर को स्वस्थ नहीं रखता, ये हमारे मन को स्वस्थ रखता है, क्योंकि जिसका मन कमज़ोर हो जाता है वही नशे में जाता है, वही अपने मार्ग से भटकता है। और जब मन स्ट्रांग होता है फिर हमारी आध्यात्मिक उन्नति होती है। तो ये एक तो एक आध्यात्मिक उन्नति का मार्ग है जो हमारे ऋषि मुनियों ने हमें दिया है। तो हम एक दिन योग नहीं, प्रतिदिन योग अपनाएं। धन्यवाद।
ਇੱਕ ਇੱਕ ਮਿੰਟ ਚਲੋ, ਇੱਕ ਮਿੰਟ ਭਾਜੀ।
ਨਵੀਨ ਜੀ।
ਬੇਟਾ, ਆਪਣਾ ਨਾਮ ਦੱਸਿਓ।
ਚੇਤਨਪ੍ਰੀਤ ਕੌਰ।
ਤੁਸੀਂ ਕਹਿੰਦੇ ਅਵਾਰਡ ਵੀ ਲੈ ਕੇ ਆਏ, ਕਿੱਥੋਂ ਲੈ ਕੇ ਆਏ, ਕਿਸ ਤਰ੍ਹਾਂ ਆਇਆ?
ਮੇਰੀ ਫਸਟ ਪੋਜੀਸ਼ਨ ਗੋਲਡ ਪੋਜੀਸ਼ਨ ਆਈ ਸੀਗੀ ਥਰਡ ਵਰਲਡ ਰੈਂਕਿੰਗ ਚੈਂਪੀਅਨਸ਼ਿਪ, ਜਿਹੜੀ ਕਿ ਥਾਈਲੈਂਡ ਬੈਂਕਾਕ 'ਚ ਹੋਈ ਸੀਗੀ।
ਜਿਹੜਾ ਅੱਜ ਤੁਸੀਂ ਇੱਥੇ ਆਏ ਹੋ, ਯੋਗਾ ਕਰਦੇ ਪਏ ਹੋ, ਕਿੱਦਾਂ ਦਾ ਲੱਗਾ ਐਮਐਲਏ ਸਾਹਿਬ ਦੇ ਨਾਲ?
ਕਾਫੀ ਅੱਛਾ ਲੱਗਾ। ਯੋਗਾ ਵੈਸੇ ਵੀ ਮੇਰੀ ਇਕੱਲੀ ਗੇਮ ਨਹੀਂ, ਮੇਰਾ ਪੈਸ਼ਨ ਹੈ, ਤਾਂ ਮੈਨੂੰ ਐਕਸਪ੍ਰੈਸ ਕਰਨਾ ਵਧੀਆ ਲੱਗਦਾ ਆ।
ਦੇਖਿਆ ਜਾਏ ਯੋਗਾ ਨੂੰ ਲੈ ਕੇ ਕੋਈ ਬਿਮਾਰੀਆਂ ਨਹੀਂ ਹਟਦੀਆਂ ਵਾ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਯੋਗਾ ਬਾਰੇ?
ਯੋਗਾ ਜਿੱਦਾਂ ਕਿ ਸਾਰਿਆਂ ਨੂੰ ਪਤਾ ਆ, ਫਿਜ਼ੀਕਲ ਹੈਲਥ ਲਈ ਤਾਂ ਅੱਛਾ ਹੈ ਹੀ ਹੈ, ਮੈਂਟਲ ਹੈਲਥ ਲਈ ਵੀ ਬਹੁਤ ਅੱਛਾ ਆ। ਇਹਨੂੰ ਕਾਫੀ ਅਪਰੀਸ਼ੀਏਟ ਕਰ ਰਹੇ ਹੈ ਸਾਡੇ ਐਮ ਐਲ ਏ ਵੀ, ਸਭ ਕਰ ਰਹੇ ਹੈ। ਵਰਲਡ ਰੈਂਕਿੰਗ ਚੈਂਪੀਅਨਸ਼ਿਪ ਬਣ ਚੁੱਕੀ ਹੈ ਹੁਣ ਤਾਂ ਇਹ।
ਸਿਹਤ ਵੀ ਸਹੀ ਰਹਿੰਦੀ ਹੈ ਇਹਦੇ ਨਾਲ?
ਹਾਂਜੀ।
Thank you.